ਕੀ ਘਰ ਦਾ ਨਕਸ਼ਾ ਇੱਥੇ ਕੱਟਿਆ ਜਾ ਸਕਦਾ? ਸਾਈਨ ਕਰਕੇ ਦਿਓ ਮੈਨੂੰ। ਕੌਣ ਰਿਸਪੌਂਸੀਬਲ ਹੈ ਇਹਦੇ ਲਈ? ਕਿਤੇ ਵੀ ਪੂਰੀ ਕੁਰਾਲੀ ਵਿੱਚ ਇੱਕ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਿਸੇ ਥਾਂ ਤੇ ਮੈਂ ਦੇਖ ਲਈ, ਮੈਂ ਬਰਦਾਸ਼ਤ ਨਹੀਂ ਕਰਨੀ।
ਠੀਕ ਹੈ।
ਮੈਂ ਉਹਨਾਂ ਚੋਂ ਨਹੀਂ ਹੈਗੀ ਜਿਹੜੇ ਵਿਕ ਜਾਂਦੇ ਆ, ਖਰੀਦਿਆ ਨਹੀਂ ਜਾ ਸਕਦਾ। ਅਨਿਲ ਜੀ, ਕੀ ਬਣ ਰਿਹਾ?
ਮੈਡਮ,
ਕਾਹਦਾ ਨਕਸ਼ਾ ਪਾਸ ਕੀਤਾ ਤੁਸੀਂ? ਇਹਨਾਂ ਰਹਾਇਸ਼ੀ ਨਕਸ਼ਾ ਕੀ ਇੱਥੇ ਪਾਸ ਹੋ ਸਕਦਾ?
ਰਿਹਾਇਸ਼ੀ ਨਕਸ਼ਾ ਮੈਮ। ਤੇਤੀ ਫੁੱਟ ਛੱਡ ਕੇ ਹੁੰਦਾ ਮੈਮ ਜਿਹੜਾ ਹੈ ਵਾਲਾ।
ਜਿਸ ਜਗ੍ਹਾ ਤੇ ਤੁਸੀਂ ਪਾਸ ਕੀਤਾ ਹਾਈਵੇ ਦੇ ਉੱਪਰ, ਇੱਥੇ ਘਰ ਬਣ ਸਕਦਾ?
ਤੇਤੀ ਫੁੱਟ ਛੱਡ ਕੇ ਹੁੰਦਾ ਮੈਮ, ਉਧਰੋਂ ਰੋਡ ਤੋਂ ਤੇਤੀ ਫੁੱਟ ਤੇ ਤੇਤੀ ਫੁੱਟ।
ਇੱਕ ਵੀ ਘਰ ਹੈਗਾ ਇਸ ਰੋਡ ਤੇ ਕਿਤੇ? ਇੱਕ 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 ਮਿੰਟ, ਕੋਈ ਵੀ ਇੱਥੇ ਘਰ ਹੈਗਾ ਹੋਰ ਜਿੱਥੇ ਜਿੱਥੇ ਇਹ ਘਰ ਬਣ ਰਿਹਾ? ਫਿਰ ਇੱਥੇ ਆਹ ਘਰ ਦਾ ਨਕਸ਼ਾ ਕਟਵਾ ਕੇ ਇੱਥੇ ਦੁਕਾਨਾਂ ਬਣ ਰਹੀਆਂ ਨੇ।
ਤੁੜਵਾਤੀ ਹੈ ਮੈਮ, ਅੱਜ ਸਵੇਰੇ ਆ ਕੇ ਤੁੜਵਾ
ਇਹ ਤਾਂ ਮੈਂ ਆਉਣਾ ਹੁਣ, ਇਹ ਤਾਂ ਤੁਸੀਂ ਹੁਣ ਮੂਹਰੇ ਮੂਹਰੇ ਮੈਂ ਕਿਹਾ ਵੀ ਜੇਸੀਬੀ ਲੈ ਕੇ ਜਾਓ ਤੇ ਉੱਥੋਂ ਉਹਨੂੰ ਢਾਉਣਾ। ਇਹ ਤਾਂ ਤੁਸੀਂ ਇਹ ਤਾਂ ਤੁਸੀਂ ਹੁਣ ਪਤਾ ਹੈ ਵੀ ਤੁਹਾਨੂੰ ਮੈਂ ਆਉਣਾ ਤੇ ਤਾਂ ਤੁਸੀਂ ਇਹ ਕਾਰਵਾਈ ਪਾਉਣ ਲੱਗੇ।
ਜੇਸੀਬੀ ਮੈਮ ਸਵੇਰੇ ਮੰਗਵਾ ਲਈ ਸੀ।
ਕਿਉਂ ਇਹ ਧੰਦੇ ਚਲਾਏ ਹੋਏ ਨੇ?
ਨਹੀਂ ਮੈਮ, ਆ ਜਿਹਦੀ ਸ਼ਿਕਾਇਤ ਸੀਗੀ ਮੈਮ।
ਜਦੋਂ ਮੇਰੀ ਗੱਲ ਸੁਣੋ, ਤੁਸੀਂ ਆਹ ਸੜਕ ਤੋਂ ਲੰਘ ਕੇ ਡੇਲੀ ਜਾਂਦੇ ਹੋ, ਆਹ ਸੜਕ ਤੋਂ ਤੁਹਾਨੂੰ ਤੁਹਾਨੂੰ ਪਤਾ ਨਹੀਂ ਇੱਥੇ ਦੁਕਾਨਾਂ ਬਣ ਰਹੀਆਂ?
ਮੈਮ, ਇਹਨਾਂ ਨੂੰ ਤਿੰਨ ਵਾਰੀ ਪਹਿਲਾਂ ਵੀ ਮਨਾ ਕੀਤਾ ਸੀ।
ਇਹ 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 ਅੱਜ ਬਣੀ ਹੈ?
ਨਹੀਂ ਮੈਮ, ਤਿੰਨ ਵਾਰੀ ਡੀਐਮ ਸਾਹਿਬ ਤਿੰਨ ਵਾਰੀ ਮਨਾ ਕਰਕੇ ਗਏ।
ਇਹ ਅੱਜ ਬਣੀ ਹੈ? ਇਹ ਮੇਰੇ ਕਹੇ ਤੋਂ ਕਿ ਜੇਸੀਬੀ ਆਈ ਇੱਥੇ? ਪਹਿਲਾਂ ਹੀ ਇਨਕੁਆਇਰੀਆਂ ਖੁੱਲੀਆਂ ਹੋਈਆਂ, ਚੰਗੀਆਂ ਖੁੱਲ ਜਾਣੀਆਂ। ਪਹਿਲਾਂ ਤਾਂ ਘਰ ਦਾ ਨਕਸ਼ਾ ਕਟਾ ਕੇ ਉੱਤੇ ਸ਼ੋਰੂਮ ਬਣ ਰਹੇ ਆ। ਕੀ ਘਰ ਦਾ ਨਕਸ਼ਾ ਇੱਥੇ ਕੱਟਿਆ ਜਾ ਸਕਦਾ? ਸਾਈਨ ਕਰਕੇ ਦਿਓ ਮੈਨੂੰ। ਕੌਣ ਰਿਸਪੌਂਸੀਬਲ ਹੈ ਇਹਦੇ ਲਈ? ਕਿਤੇ ਵੀ ਪੂਰੀ ਕੁਰਾਲੀ ਵਿੱਚ ਇੱਕ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਿਸੇ ਥਾਂ ਤੇ ਮੈਂ ਦੇਖ ਲਈ,
ਠੀਕ ਹੈ।
ਮੈਂ ਬਰਦਾਸ਼ਤ ਨਹੀਂ ਕਰਨੀ। ਉੱਤੋਂ ਨਾ ਇਹ ਬੰਦੇ ਇਹ ਲੈਂਦੇ ਨੇ ਜਿਹੜੇ ਇਹ ਕੱਟ ਰਹੇ ਨੇ ਕਿ ਸਾਡੀ ਤਾਂ ਐਮਐਲਏ ਨਾਲ ਗੱਲ ਹੋਈ ਹੋਈ ਹੈ। ਮੈਂ ਨਹੀਂ ਕਿਸੇ ਨਾਲ ਗੱਲ ਕਰਦੀ, ਨਾ ਮੇਰੇ ਕੋਲ ਆਇਓ। ਮੈਂ ਉਹਨਾਂ ਚੋਂ ਨਹੀਂ ਹੈਗੀ ਜਿਹੜੇ ਵਿਕ ਜਾਂਦੇ ਆ, ਖਰੀਦਿਆ ਨਹੀਂ ਜਾ ਸਕਦਾ। ਲਾਓ ਇਹ ਤੇ ਸਾਰੇ ਤੇ ਜੇਸੀਬੀ ਫੇਰੋ, ਸਾਰੇ ਤੇ ਫੇਰੋ।
ਮੈਡਮ ਉਧਰ ਪਟਵਾਤੇ ਸੀ।
ਇਹਨਾਂ ਦਾ ਘਰ ਦਾ ਨਕਸ਼ਾ ਕੈਨਸਲ ਕਰੋ ਇੱਥੋਂ।
ਠੀਕ ਹੈ ਮੈਮ। ਮੈਂ ਇਹ ਕਹਿੰਦਾ ਮੈਂ ਆਪਣੇ ਆਪ ਕਰੂੰਗਾ, ਇਹਨੇ ਆਪਣੇ ਬੰਦੇ ਬੁਲਾ ਲਏ ਸੀ।
ਇਹਦਾ ਘਰ ਦਾ ਨਕਸ਼ਾ ਕੈਨਸਲ ਕਰੋ।
ਇਹ ਤੁੜਵਾ ਰਿਹਾ, ਮੈਂ ਕਹਿੰਦਾ ਮੈਂ ਆਪਣੇ ਆਪ ਤੁੜਵਾ ਦੂੰਗਾ ਸਾਰਾ।
ਸਿਰਫ ਇਹ ਵਾਲਾ ਨਹੀਂ, ਇਹਦਾ ਘਰ ਦਾ ਨਕਸ਼ਾ ਵੀ ਕੈਨਸਲ ਕਰੋ।
ਠੀਕ ਹੈ ਮੈਮ।
ਤੇ ਸੌ ਵਾਰੀ ਸੋਚਿਓ ਕਿਤੇ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਰਨ ਤੋਂ ਪਹਿਲਾਂ, ਨਕਸ਼ਾ ਪਾਸ ਕਰਨ ਤੋਂ ਪਹਿਲਾਂ।
ਮੈਡਮ, ਅਨਲੀਗਲ ਸ਼ੋਰੂਮ ਬਣ ਰਹੇ ਸੀਗੇ, ਤੁਸੀਂ ਕੰਮ ਰੁਕਵਾਇਆ ਆ ਕੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕੱਲਾ ਕੰਮ ਅਸੀਂ ਰੁਕਵਾਇਆ ਨਹੀਂ, ਇੱਥੇ ਜੇਸੀਬੀ ਮੰਗਵਾਈ ਹੈ, ਇਹਨੂੰ ਸਾਰੇ ਨੂੰ ਪੱਧਰਾ ਕਰਾਂਗੇ ਅਸੀਂ। ਕਲੀਅਰ ਕੱਟ ਇਹ ਅਧਿਕਾਰੀ ਨੂੰ ਨਿਰਦੇਸ਼ ਦਿੱਤੇ ਹੋਏ ਵੀ ਕਿਤੇ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਨਾ ਕਰੋ। ਇੱਥੇ ਨਾਲ ਹਾਈਵੇ ਚੱਲਦਾ, ਹਾਈਵੇ ਉੱਤੇ ਸ਼ੋਰੂਮ ਬਣ ਹੀ ਨਹੀਂ ਸਕਦੇ। ਸੋ ਇਹ ਇਹਨਾਂ ਨੂੰ ਕਲੀਅਰ ਹਦਾਇਤ ਦਿੱਤੀ ਹੋਈ ਹੈ। ਮੈਨੂੰ ਲੱਗਦਾ ਵੀ ਜਿਸ ਹਿਸਾਬ ਨਾਲ ਨਾ ਇਹਨਾਂ ਨੂੰ ਕਲੀਅਰ ਇਹ ਗੱਲ ਵੀ ਦੱਸੀ ਹੈ ਵੀ ਨਾ ਅਸੀਂ ਕਿਸੇ ਨਾਲ ਸਾਡਾ ਲੈਣ ਦੇਣਾ, ਨਾ ਕੋਈ ਗੱਲ ਹੈ।
ਜਦੋਂ ਇਹ ਕਿਤੇ ਵੀ ਇਹੋ ਜਿਹੀਆਂ ਗੈਰ ਕਾਨੂੰਨੀ ਢੰਗ ਨਾਲ ਉਸਾਰੀਆਂ ਚੱਲਦੀਆਂ ਤਾਂ ਕਲੀਅਰ ਕੱਟ ਇੱਕ ਗੱਲ ਕਹਿ ਦਿੰਦੇ ਆ ਵੀ ਅਸੀਂ ਤਾਂ ਜੀ ਐਮ ਐਲ ਏ ਕੋਲ ਪੈਸੇ ਦੇ ਦਿੱਤੇ ਆ, ਨਾ ਮੈਂ ਫੜੇ ਆ, ਨਾ ਮੈਂ ਫੜਿਆ ਫੜਾਂ, ਨਾ ਮੈਨੂੰ ਫੜਾਉਣ ਆਇਓ। ਗਲਤੀ ਨਾਲ ਵੀ ਇਹ ਨਾ ਸੋਚਿਓ ਕਿ ਐਮ ਐਲ ਏ ਖਰੜ ਦੀ ਐਮ ਐਲ ਏ ਨੂੰ ਖਰੀਦਿਆ, ਤੁਹਾਨੂੰ ਲੱਗਦਾ ਹੋਣਾ ਵੀ ਅਸੀਂ ਗੈਰ ਕਾਨੂੰਨੀ ਕੰਮ ਕਰਾਂਗੇ ਤੇ ਐਮ ਐਲ ਏ ਨੂੰ ਪੈਸੇ ਦੇ ਕੇ ਚੁੱਪ ਕਰਵਾ ਲਵਾਂਗੇ। ਚਾਹੇ ਕੋਈ ਖਰੜ ਦਾ ਬਿਲਡਰ ਹੈ, ਚਾਹੇ ਕੋਈ ਕੁਰਾਲੀ ਦਾ, ਤੇ ਜਾਂ ਕੰਮ ਚੱਲਦਾ ਨਵਾਂ ਗਾਉਂ ਦੇ ਵਿੱਚ। ਇੱਕ ਜੇਸੀਬੀ ਨਾ ਜਿਸ ਹਿਸਾਬ ਨਾਲ ਤੁਸੀਂ ਲੱਗੇ ਹੋਏ, ਇੱਕ ਜੇਸੀਬੀ ਪੱਕੀ ਮੈਂ ਆਪਦੇ ਕਾਫਲੇ 'ਚ ਰੱਖ ਲੈਣੀ ਹੈ ਤੇ ਇਹ ਸਾਰੀਆਂ ਗੈਰ ਕਾਨੂੰਨੀ ਉਸਾਰੀਆਂ ਸਾਫ਼ ਕਰਨੀਆਂ ਨੇ। ਅੱਜ ਇੱਥੇ ਕਰਾਈ ਆ, ਅਗਲੀ ਵਾਰੀ ਖਰੜ ਦੀ ਹੈ। ਇਹ ਡੇਲੀ ਇੱਕ ਅੱਧੀ ਉਸਾਰੀ ਜਿਸ ਹਿਸਾਬ ਨਾਲ, ਤੇ ਜਿੰਨੇ ਵੀ ਅਧਿਕਾਰੀ ਨੇ, ਅਫਸਰ ਨੇ, ਕੰਨ ਖੋਲ ਕੇ ਸੁਣ ਲਓ, ਤੁਹਾਡੇ ਤੋਂ ਕਿਸੇ ਤੋਂ ਮੈਂ ਮਹੀਨਾ ਹਫਤਾ ਨਹੀਂ ਲੈਂਦੀ। ਜੇ ਤੁਹਾਨੂੰ ਲੱਗਦਾ ਹੋਵੇ ਕਿ ਚੁੱਪ ਕਰ ਜਾਣਾ, ਇਹ ਕੰਮ ਬੰਦ ਕਰ ਦਿਓ। ਕਈਆਂ ਦੀਆਂ ਵਿਜੀਲੈਂਸ ਇਨਕੁਆਇਰੀਆਂ ਖੁੱਲੀਆਂ ਹੋਈਆਂ, ਕਈਆਂ ਦੀਆਂ ਹੋਰ ਖੁੱਲ ਜਾਣਗੀਆਂ। ਸੋ ਇਹ ਕਲੀਅਰ ਕੱਟ ਆਦੇਸ਼ ਹੈ ਕਿ ਇਹ ਧੰਦੇ ਬੰਦ ਕਰ ਦਿਓ, ਬਹੁਤ ਟਾਈਮ ਹੋ ਗਿਆ।
ਮੈਡਮ, ਇਹ ਵੀ ਪਤਾ ਚੱਲਿਆ ਵੀ ਇਹ ਕਿਸੇ ਕਾਉਂਸਲਰ ਦੀ ਹੋਇਆ ਹੈ ਜਿਹੜੀ ਸ਼ੋਰੂਮ ਬਣ ਰਹੇ ਹੈ, ਕਿਸ ਦੇ ਕਾਉਂਸਲਰ ਦੀ?
ਕਿਹਦੇ ਕਾਉਂਸਲਰ ਦੇ ਇਹ?
ਹਾਂਜੀ,
ਜੀਤਾ।
ਵਾਰਡ ਨੰਬਰ ਸੋਲਾਂ ਜੀ।
ਜੀਤਾ ਐਮਸੀ, ਵਾਰਡ ਨੰਬਰ ਸੋਲਾਂ।
ਕਾਂਗਰਸ
ਬਣਾ ਰਹੇ ਨੇ, ਨਕਸ਼ਾ ਕਰਦਾ ਵਾ।
ਕਰ ਕਾਂਗਰਸ ਦੇ ਐਮਸੀ ਨੇ, ਵਾਰਡ ਨੰਬਰ ਵਾਰਡ ਨੰਬਰ ਸੋਲਾਂ ਦੇ।
ਵਾਰਡ ਨੰਬਰ ਸੋਲਾਂ।
ਇਹ ਇਹ ਨੋਟਿਸ ਭੇਜੋ ਉਹਨਾਂ ਨੂੰ। ਇਹ ਜਿਹੜੀ ਕਾਨੂੰਨੀ ਕਾਰਵਾਈ ਕਰਨੀ ਪੈਂਦੀ ਹੈ ਕਾਰਵਾਈ ਕਰੋ, ਚਾਹੇ ਕੋਈ ਆਪਣਾ ਹੈ, ਚਾਹੇ ਜਿਹੜੀ ਮਰਜ਼ੀ ਪਾਰਟੀ ਦਾ, ਜਿਹੜਾ ਗਲਤ ਕੰਮ ਕਰਦਾ ਸੀ ਉਹਦੇ ਨਾਲ ਨਹੀਂ ਹੈਗੇ।
ਇੱਕ ਮੈਡਮ ਸੋਲਾਂ ਤੋਂ ਆਏ ਹੋਏ ਆ, ਉੱਥੇ ਵੀ ਇਹਨਾਂ ਦੇ ਘਰ ਮੂਹਰੇ ਗਲੀ ਬਣਾਤੀ ਜੀ।
ਹਾਂਜੀ।
ਲੈਂਟਰ
ਚਾਰ ਮਹੀਨੇ ਹੋ ਗਏ ਜੀ ਫਿਰਦੇ ਆ।
ਹਾਂਜੀ।
ਕਮੇਟੀ 'ਚ, ਥਾਣੇ 'ਚ ਗੇੜੇ ਦਿੰਦੇ ਆ। ਉਹਨਾਂ ਨੇ ਨਾ ਆਪਣੀ ਗਲੀ ਘ- ਉੱਪਰ ਛੱਤ ਲਈ ਜੀ, ਬੰਦ ਕਰ ਲਈ।
ਗਲੀ ਬੰਦ।
ਸੱਤਰ ਸਾਲ ਦੀ ਗਲੀ ਆ, ਪਿੱਲਰ ਲਾ ਲੈ। ਮੇਰੀ ਸੁਣਾਈ ਨਹੀਂ ਕੀਤੀ ਹੈਗੀ। ਦੋ ਵਾਰੀ ਮੇਰੀ ਕਟਾਈ ਕਰ ਲਈ। ਹੁਣ ਵੀ ਮੈਂ ਸਰਕਾਰੀ ਹਸਪੀਟਲ ਤੇ ਛੁੱਟੀ ਲੈ ਕੇ ਆਇਆ ਹੈਗਾ।
ਮੈਂ
ਉਹਨਾਂ ਨੇ ਕੁੱਟਿਆ ਜੀ ਬਹੁਤ ਉਹਨਾਂ ਨੇ ਇਹਨੂੰ ਜੀ।
ਇਹਨਾਂ ਨੂੰ ਕੁੱਟਿਆ
ਹਾਂਜੀ।
ਚੈੱਕ ਕਰਕੇ ਆਓ ਜਾ ਕੇ ਉੱਥੇ।
ਹਾਂਜੀ, ਉੱਥੇ ਉਹ ਹਟਦੇ ਨਹੀਂ ਜੀ ਉਹ।
ਦੋ ਵਾਰੀ ਉੱਥੇ ਜੇਸੀਬੀ ਲੈ ਕੇ ਚਲੀ ਗਈ ਕਮੇਟੀ ਉਹਦੇ, ਮਤਲਬ ਆਈ ਗਈ ਨਹੀਂ ਦਿੰਦੇ ਹੈਗੇ ਉਹ।
ਇਹ ਕਿਹੜੀ ਜਗ੍ਹਾ ਦੀ ਗੱਲ ਕਰ ਰਹੇ
ਇਹ ਵੀ ਸੋਲਾਂ ਵਾਰਡ ਦੀ ਹੈ ਜੀ।
ਇਹ
ਹਾਂਜੀ।
ਜਿਨ੍ਹਾਂ ਦੇ ਵਾਰਡ ਦੇ ਸ਼ੋਰੂਮ ਹੈ ਜੀ ਇਹ।
ਇਹ ਚੈੱਕ ਕਰੋ।
ਹਾਂਜੀ, ਜਿਹੜਾ ਜਿਹਨਾਂ ਦਾ ਸ਼ੋਰੂਮ ਬਣਾਇਆ ਉਹ
ਚੈੱਕ ਕਰੋ ਜਿੱਥੇ ਗੱਲ ਕਰ ਰਹੇ। ਚੈੱਕ ਕਰੋ।
ਮੇਰੀ ਤਾਂ ਪਤਨੀ ਨੂੰ ਕੁੱਟਿਆ ਹੈਗਾ।
ਕੱਲ ਵੀ ਮੈਡਮ ਇੱਟਾਂ ਚੱਲੀਆਂ, ਮਾਰਿਆ ਬਹੁਤ ਜੀ ਉਹਨਾਂ ਨੂੰ।
ਅਨਿਲ ਜੀ, ਇਹ ਚੈੱਕ ਕਰਕੇ ਆਓ ਜਿੱਥੇ ਕਹਿ ਰਹੇ ਨੇ, ਤੇ ਜੇ ਕੋਈ ਇਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਤੇ ਇਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਦਿਓ।
ਸਰ ਨਾਲ ਲਈ ਜੀ।
ਮੈਡਮ, ਪੁਲਿਸ ਅਸੀਂ ਭੇਜੀ ਦੀ, ਪੁਲਿਸ ਤੇ ਵੀ ਕੰਮ ਕਰਦੇ ਜੀ, ਫਿਰ ਇਹਨਾਂ ਦੇ ਪਾੜ ਕੇ ਸੁਲਟ।
ਭੱਜ ਗਈ। ਪੁਲਿਸ ਵੀ ਭੱਜ ਕੇ ਗੱਡੀਆਂ ਲੈ ਗਈ, ਉੱਥੇ ਕੋਈ ਨਹੀਂ ਖੜੇ।
ਇੱਥੇ ਤੇ ਮੇਰਾ ਦੇਖੋ ਵਿੱਚ ਤੇ ਵੁੱਲ ਵਾੜ ਸੱਟ ਲੱਗੀ, ਸਿਰ 'ਚ ਸੱਟ ਲੱਗੀ।
ਇਹ ਦੇਖੋ।
ਕੱਲ ਮੈਂ ਅਲਟਰਾਸਾਊਂਡ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇੱਥੇ ਮੇਰੇ ਬੱਚੀ ਸੱਟ ਮਾਰੀ
ਜੇਸੀਬੀ ਚੱਲ ਰਹੀ ਸੀ ਉਸ ਟਾਈਮ ਇਹ ਵੀ ਗੱਲ ਸੁਣਨੇ ਚਾਹੀਦੀ ਵੀ ਇੱਥੇ ਹੋਰ ਵੀ ਦੁਕਾਨਾਂ ਬਣ ਰਹੀਆਂ ਨਾਲ।
ਹੋਰ ਤੁਸੀਂ ਦੱਸੋ, ਜੇਸੀਬੀ ਤਿਆਰ ਹੈ?
ਚੱਕੀ ਦੇ ਲਾਗ ਬਣ ਰਹੀ ਹੈ ਬਿਲਕੁਲ ਥੋੜੀ ਜਿਹੀ ਅੱਗੇ ਜਾ ਕੇ ਨਾ ਅੱਧਾ ਕਿਲੋਮੀਟਰ ਤੇ ਉੱਥੇ ਵੀ ਦੁਕਾਨਾਂ ਬਣ ਰਹੀਆਂ ਤੇ ਨਾਲ
ਉਹਨਾਂ ਵੱਲੋਂ ਜਿਨ੍ਹਾਂ ਦੀ ਦੁਕਾਨਾਂ ਸੀ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਵੀ ਇੱਥੇ ਹੋਰ ਵੀ ਦੁਕਾਨਾਂ ਬਣ ਰਹੀਆਂ।
ਜਾ ਕੇ ਆਓ। ਜਾ ਕੇ ਆਓ ਉੱਥੇ, ਦੇਖ ਕੇ ਆਓ ਜੀ। ਕੱਲ ਨੂੰ ਉਧਰ ਗੇੜਾ ਮਾਰਾਂਗੇ, ਉਧਰ ਆ ਜਾਇਓ। ਸਾਡਾ
ਅਫਸਰ
ਸਾਡੀ ਤਾਂ ਰਿਕੁਐਸਟ ਹੈ ਮੈਡਮ ਜੀ, ਮੈਨੂੰ ਚਾਰ ਮਹੀਨੇ ਹੋ ਗਏ ਮੈਂ
ਆਹ ਵਾਲਾ ਮਸਲਾ ਨੋਟ ਕਰੋ।
ਅਫਸਰ ਕਿਉਂ ਨਹੀਂ ਡਿਊਟੀ ਨਿਭਾਉਂਦੇ ਆਪਣੀ?
ਅਫਸਰ ਨਿਭਾਉਣਗੇ ਜੀ, ਨਿਭਾਉਣਗੇ, ਬੇਫਿਕਰ ਰਹੋ ਤੁਸੀਂ। ਅਫਸਰ ਨਿਭਾਉਣਗੇ ਜੀ, ਇਹਨਾਂ ਨੂੰ ਨਿਭਾਉਣੀ ਪੈਣੀ ਹੈ, ਨਿਭਾਉਣੀ।
ਖਰੜ ਦੀ ਗੱਲ ਕੀਤੀ, ਖਰੜ ਦੇ ਕਿਹੜੇ ਏਰੀਏ
ਨਾਲ ਹੈ ਜੀ ਉਹਨਾਂ ਦੇ, ਉਹ ਕਰਵਾਉਂਦਾ ਜੀ ਸਾਰਾ ਜੀ। ਜੀਤਾ ਸੋਲਾਂ ਵਾਰਡ ਦੇ, ਉਹ ਵੀ ਇਹੀ ਉਹਦੀ।
ਜਦੋਂ ਜਾਵਾਂਗੇ ਦੱਸਾਂਗੇ ਜੀ।
ਠੀਕ।
ਠੀਕ ਹੈ ਜੀ।